ਖਾਲਸਾ ਆ ਤੇ ਖਾਲਸੀ ਚੀਜ਼ ਖਵਾਊਗਾ, ਠੀਕ ਹੈ ਨਾ।
ਪੰਜ ਸਾਲ ਲੱਗੇ ਮੈਦੇ ਤੋਂ ਆਟੇ ਤੱਕ ਆਉਣ। ਹੁਣ ਅਸੀਂ ਆਟੇ ਦਾ, ਪਿਓਰ ਆਟੇ ਦਾ ਪੀਜ਼ਾ ਬਣਾਈਦਾ। ਜਿਸ ਆਟੇ ਦਾ ਪ੍ਰਸ਼ਾਦਾ ਤਿਆਰ ਹੁੰਦਾ, ਉਸੇ ਆਟੇ ਦਾ ਪੀਜ਼ਾ ਆਪਾਂ ਸਾਰਿਆਂ ਨੂੰ ਛਕਾਈਦਾ। ਫਿਫਟੀਜ਼ ਤੋਂ ਅਬਵ ਵਾਲੇ ਕਪਲਸ ਵੀ ਆਉਣ ਲੱਗ ਗਏ ਤੇ ਉਹ ਵੀ ਆ ਕੇ ਕਹਿੰਦੇ ਆ ਕਿ ਸਾਨੂੰ ਕੋਈ ਮਤਲਬ ਗਰਜ ਨਹੀਂ ਫੀਲ ਹੋਇਆ ਜਾਂ ਸਾਨੂੰ ਇੱਦਾਂ ਪਛਤਾਵਾ ਨਹੀਂ ਹੋਊਗਾ ਖਾ ਕੇ, ਸਾਨੂੰ ਵਧੀਆ ਹੀ ਲੱਗ ਰਿਹਾ।
ਅੱਗੇ ਜਾ ਕੇ ਮੈਂ ਐਕਸਪੋਜ਼ ਕਰਨਾ ਆ ਕਿ ਕਿੱਦਾਂ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਨੇ, ਉਹ ਤੁਹਾਨੂੰ ਜ਼ਹਿਰ ਖਵਾ ਰਹੀਆਂ ਨੇ ਫਾਸਟ ਫੂਡ ਦੇ ਨਾਮ ਤੇ।
ਸਰ, ਬਾਹਰ ਦਾ ਕੰਮ ਛੱਡ ਕੇ, ਬਾਹਰ ਛੱਡ ਕੇ ਪੰਜਾਬ ਵਾਪਸ ਕਿਉਂ ਆਏ?
ਜਿਹਦੀ ਫੈਮਿਲੀ ਹੋਵੇ ਉਹਨੂੰ ਤਾਂ ਫੇਰ ਮਾੜੀ ਮੋਟੀ ਸਪੋਰਟ ਹੁੰਦੀ ਹੈ ਕਿ ਹਾਂ, ਪਿੱਛੇ ਪ੍ਰਸ਼ਾਦਾ ਪੱਕਿਆ ਹੋਇਆ ਮਿਲ ਜੂਗਾ ਤੈਨੂੰ, ਭਾਂਡੇ ਨਹੀਂ ਧੋਣੇ ਪੈਣਗੇ, ਆਟਾ ਨਹੀਂ ਗੁੰਨਣਾ ਪਊਗਾ। ਉਹ ਸਾਰੇ ਕੰਮ ਜੇ ਹੱਥੀਂ ਕਰਨੇ ਆ ਤਾਂ ਫਿਰ ਇੰਡੀਆ ਕਾਹਨੂੰ ਛੱਡ ਕੇ ਆਪਾਂ ਪੰਜਾਬ ਛੱਡ ਕੇ ਕਾਹਤੋਂ ਜਾਣਾ?
ਹੈਲਦੀ ਖਾਣਾ ਬਣਾਈਦਾ, ਜਿੱਥੋਂ ਤੱਕ ਹੋ ਸਕੇ ਹਰ ਆਈਟਮ ਨੂੰ ਆਪਾਂ ਹੈਲਦੀ ਬਣਾਇਆ। ਮੋਮੋਜ਼ ਵੀ ਮੈਦੇ ਦੇ ਨਹੀਂ ਹੈ, ਮੈਦੇ ਨੂੰ ਤਾਂ ਆਪਾਂ ਕਿਚਨ ਚੋਂ ਕਿੱਕ ਕੀਤਾ ਹੋਇਆ, ਸਾਡੀ ਕਿਚਨ 'ਚ ਮੈਦਾ ਯੂਜ਼ ਨਹੀਂ ਹੁੰਦਾ। ਮੋਮੋਜ਼ ਮਲਟੀਗ੍ਰੇਨ ਹੈ, ਪੀਜ਼ਾ ਸਟਫ ਗਾਰਲਿਕ ਬ੍ਰੈਡ ਤੁਹਾਨੂੰ ਆਟੇ ਦੀ ਪਿਓਰ ਮਿਲੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline, ਮੈਂ ਇੰਦਰ ਸਿੱਧੂ ਤੁਹਾਡਾ ਸਵਾਗਤ ਕਰਦੀ ਹਾਂ। ਤਾਂ ਜਿੱਥੇ ਗੱਲ ਹੁੰਦੀ ਆ ਅੱਜ ਕੱਲ੍ਹ ਦੇ ਨੌਜਵਾਨ ਬਾਹਰ ਜਾਣ ਦੇ ਸੁਪਨੇ ਸਜਾਉਂਦੇ ਆ ਜਾਂ ਲਗਾਤਾਰ ਬਾਹਰ ਜਾ ਰਹੇ ਨੇ, ਤਾਂ ਅੱਜ ਇੱਕ ਅਜਿਹੀ ਸਿੱਖ ਫੈਮਿਲੀ ਸਾਡੇ ਨਾਲ ਮੌਜੂਦ ਆ ਜੋ ਬਾਹਰ ਨੂੰ ਛੱਡ ਕੇ ਪੰਜਾਬ ਦਾ ਪਿਆਰ ਆ ਉਹਨਾਂ ਦਾ ਤੇ ਪੰਜਾਬ 'ਚ ਆ ਕੇ ਆਪਣਾ ਵਧੀਆ ਕੰਮ ਕਰ ਰਹੇ ਨੇ ਤੇ ਵਧੀਆ ਨਾਮ ਬਣਾ ਰਹੇ ਆ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕਿਵੇਂ ਹੋ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਸਰ, ਬਾਹਰ ਦਾ ਕੰਮ ਛੱਡ ਕੇ, ਬਾਹਰ ਛੱਡ ਕੇ ਪੰਜਾਬ ਵਾਪਸ ਕਿਉਂ ਆਏ?
ਅੱਛਾ ਜੀ, ਬਾਹਰ ਛੱਡ ਕੇ ਇੱਦਾਂ ਹੈ ਜੀ, ਬਾਹਰ ਜ਼ਿੰਦਗੀ ਜੀਣ ਦਾ ਮਜ਼ਾ ਨਹੀਂ ਆ ਰਿਹਾ ਸੀ, ਮੌਜ ਨਹੀਂ ਉਹ ਲੱਭਣੀ। ਪੰਜਾਬ ਨਾਲ ਦੀ ਗੱਲ ਆਪਾਂ ਕਹਿੰਦੇ ਆ ਨਾ, ਇੱਥੇ ਨਾਲ ਦੀ ਮੌਜ ਹੈ ਨਹੀਂ। ਅਤੇ ਮੈਂ ਬੜਾ ਖੁਸ਼ ਜਿਹਾ ਨਹੀਂ ਸੀਗਾ ਉੱਥੇ ਦੇ ਲਾਈਫ ਸਟਾਈਲ ਤੋਂ ਵੀ। ਇੱਕੋ ਰੂਟੀਨ ਚੱਲੀ ਜਾਂਦੀ, ਇੱਕੋ ਸਰਕਲ 'ਚ ਲਾਈਫ ਵੱਧ ਜਾਂਦੀ ਹੈ। ਬੰਦਾ ਸਵੇਰੇ ਕੰਮ 'ਤੇ ਜਾਂਦਾ, ਕੰਮ ਕਰਕੇ ਆ ਜਾਂਦਾ। ਮੇਰੇ ਵਰਗਾ ਤਾਂ ਜਿੱਦਾਂ ਮੈਂ ਸਟੂਡੈਂਟ ਸੀਗਾ, ਮੇਰੇ ਲਈ ਤਾਂ ਬਹੁਤ ਮੁਸ਼ਕਿਲ ਸੀ, ਹੈ ਨਾ। ਜਿਹਦੀ ਫੈਮਿਲੀ ਹੋਵੇ ਉਹਨੂੰ ਤਾਂ ਫੇਰ ਮਾੜੀ ਮੋਟੀ ਸਪੋਰਟ ਹੁੰਦੀ ਹੈ ਕਿ ਹਾਂ, ਪਿੱਛੇ ਪ੍ਰਸ਼ਾਦਾ ਪੱਕਿਆ ਹੋਇਆ ਮਿਲ ਜੂਗਾ ਤੈਨੂੰ, ਭਾਂਡੇ ਨਹੀਂ ਧੋਣੇ ਪੈਣਗੇ, ਆਟਾ ਨਹੀਂ ਗੁੰਨਣਾ ਪਊਗਾ। ਉਹ ਸਾਰੇ ਕੰਮ ਜੇ ਹੱਥੀਂ ਕਰਨੇ ਆ ਤਾਂ ਫਿਰ ਇੰਡੀਆ ਕਾਹਨੂੰ ਛੱਡ ਕੇ ਆਪਾਂ ਪੰਜਾਬ ਛੱਡ ਕੇ ਕਾਹਤੋਂ ਜਾਣਾ? ਇਹ ਗੱਲ।
ਸਰ, ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਤਾਂ ਕਹਿੰਦੇ ਆ ਵੀ ਬਾਹਰ ਜਾ ਕੇ ਤਾਂ ਬੜੀਆਂ ਮੌਜਾਂ ਨੇ, ਬੜਾ ਪੈਸਾ ਆ, ਤਾਂ ਉਸ ਬਾਰੇ ਕੀ ਕਹੋਗੇ?
ਉਸ ਬਾਰੇ ਇਹ ਕਵਾਂਗੇ ਜੀ ਵੀ ਠੀਕ ਹੈ, ਪੈਸਾ ਹੈਗਾ, ਜੇ ਤੁਹਾਨੂੰ ਦਿਖਦਾ ਆ ਤਾਂ ਕਮਾ ਲਓ, ਜ਼ਰੂਰ ਕਮਾਓ ਪੈਸਾ, ਪਰ ਕਮਾ ਕੇ ਮੁੜ ਆਓ ਇੱਥੇ, ਵਾਪਸ ਆ ਜਾਓ, ਆਪਣੀ ਧਰਤੀ ਨੂੰ ਆਬਾਦ ਕਰੋ, ਇਹਨੂੰ ਉਜਾੜੋ ਨਾ, ਕਿਉਂਕਿ ਪੰਜਾਬ ਤੁਹਾਡੇ ਨਾਲ ਹੀ ਆ ਨਾ। ਜੇ ਆਪਾਂ ਹੈਗੇ ਹਾਂ, ਜੇ ਮੈਂ ਹੈਗਾ, ਜੇ ਮੰਨ ਲਓ ਮੈਂ ਬਾਹਰ ਚੱਲ ਜਾਂਦਾ, ਮੇਰਾ ਵਜੂਦ ਇੱਥੇ ਹੈ ਨਹੀਂ ਗਾ, ਮੁੜ ਕੇ ਕੌਣ ਆ?
ਜੇ ਮੇਰੇ ਵਾਂਗੂ ਜਾਂ ਉਸ ਨੌਜਵਾਨੀ ਵਾਂਗੂ ਜੇ ਸਾਰੇ ਜਾਣੇ ਸੋਚਣ ਲੱਗ ਗਏ ਆਪਾਂ ਚਲੋ ਬਾਹਰ ਚਲੋ, ਇੱਥੇ ਕੁਛ ਹੈ ਨਹੀਂ, ਇੱਥੇ ਕੁਛ ਹੈ ਨਹੀਂ, ਤਾਂ ਇੱਥੇ ਤਾਂ ਸੱਚੀ ਕੁਛ ਨਹੀਂ ਰਹਿਣਾ ਫਿਰ। ਤੁਸੀਂ ਹੀ ਹੋ ਨਾ ਸਾਰਾ ਕੁਛ ਪੰਜਾਬ ਦਾ ਤਾਂ ਨੌਜਵਾਨੀ ਆ। ਜੇ ਉਹ ਜਜ਼ਬੇ ਨਾਲ ਸੋਚੂਗੀ, ਜੇ ਉਹ ਥੋਟਲੈਸ ਨਹੀਂ ਹੋਊਗੀ। ਹੁਣ ਆਪਣੇ ਆਪਣੇ ਹੈ ਕੀ ਆ ਕਰਨ ਨੂੰ ਇੱਥੇ, ਕੋਈ ਸੋਚਦਾ ਹੀ ਨਹੀਂ ਹੈ ਕਰਨਾ ਕੀ ਹੈ ਇੱਥੇ। ਫਿਰ ਵੀ ਫੂਡ ਲਾਈਨ ਬਹੁਤ ਵਾਸਟ ਹੈ, ਜੇ ਕਿਸੇ ਨੇ ਹੋਰ ਕੁਛ, ਕਿਸੇ ਨੂੰ ਕੁਛ ਨਹੀਂ ਸੁੱਝਦਾ ਤਾਂ ਤੁਸੀਂ ਫੂਡ ਲਾਈਨ 'ਚ ਆ ਜਾਓ, ਸੌਖਾ ਕੰਮ ਆ। ਸ਼ੁੱਧ ਚੀਜ਼ ਬਣਾਓ, ਸ਼ੁੱਧ ਖਵਾਓ, ਨਾਲੇ ਅਸੀਸਾਂ ਲਓ ਸਾਰਿਆਂ ਦੀਆਂ, ਚੰਗਾ ਖਵਾਓ ਹੈ ਨਾ, ਚੰਗਾ ਭੋਜਨ ਦਿਓ, ਨਾਲੇ ਸਾਰੇ ਖੁਸ਼ ਹੋਣਗੇ। ਪਰ ਜੇ ਨੌਜਵਾਨੀ ਕਹਿੰਦੀ ਆ ਕਿ ਵੀ ਬਾਹਰ ਵੀ ਜੇ ਤੁਸੀਂ ਗੱਡੀਆਂ ਧੋਣੀਆਂ ਨੇ ਜਾਂ ਰੈਸਟੋਰੈਂਟਸ 'ਚ ਕੰਮ ਕਰਨਾ ਆ ਜਾਂ ਕਿਸੇ ਦੇ ਅਧੀਨ ਕੰਮ ਕਰਨਾ, ਫਿਰ ਤੁਸੀਂ ਪੱਕੇ ਹੋ ਜਾਂਦੇ ਹੋ ਹੌਲੀ ਹੌਲੀ ਮਿਹਨਤਾਂ ਕਰਕੇ। ਬਹੁਤ ਮਿਹਨਤਾਂ ਕਰਦੇ ਮੁੰਡੇ, ਕਿਹੜਾ ਘੱਟ ਥੋੜ੍ਹੀ ਮਿਹਨਤ ਨਹੀਂ ਕਰਦੇ, ਬਹੁਤ ਮਿਹਨਤ ਕਰਦੇ, ਡਬਲ ਡਬਲ ਸ਼ਿਫਟਾਂ ਲਾਉਣੀਆਂ, ਚਾਲੀ ਚਾਲੀ ਘੰਟੇ, ਪੰਜਾਹ ਸੱਠ ਸੱਤਰ ਘੰਟੇ ਗੋਲੀਆਂ ਖਾ ਕੇ ਮੁੰਡੇ ਇੱਦਾਂ ਦੇ ਵੀ ਸੀਗੇ ਬਾਹਰ ਕਿ ਜਿਹੜੇ ਇੱਕ ਤਾਂ ਹੁੰਦਾ ਨਾ ਕਿ ਨੀਂਦ ਲਈ ਗੋਲੀਆਂ ਖਾਂਦੇ ਆ, ਇੱਕ ਹੁੰਦੇ ਆ ਜਾਗਣ ਲਈ ਗੋਲੀਆਂ ਖਾਂਦੇ ਆ। ਇਹੋ ਜਿਹੇ ਮੁੰਡੇ ਵੀ ਦੇਖੇ ਆਪਾਂ ਬਾਹਰ ਵੀ ਕਮਲਿਆਂ ਵਾਂਗੂ ਕੰਮ ਕਰਨਾ। ਪਰ ਠੀਕ ਹੈ, ਤੁਸੀਂ ਕਮਾਈਆਂ ਕਰ ਲਈਆਂ, ਕਰਕੇ ਮੁੜ ਆਓ ਬਈ ਇੱਥੇ, ਇੱਥੇ ਇਹਨੂੰ ਵਸਾਓ। ਮੁੜ ਕੇ ਕਮਾਈਆਂ ਕਰਕੇ ਤੁਸੀਂ ਗੋਰਿਆਂ ਨੂੰ ਹੀ ਦੇਈ ਜਾਂਦੇ ਹੋ। ਤੁਸੀਂ ਘਰ ਲੈ ਲਿਆ, ਕਾਰਾਂ ਲੈ ਲਈਆਂ, ਤੁਸੀਂ ਪੱਚੀ ਸਾਲ ਤੋਂ ਘੱਟ, ਵੀਹ ਸਾਲ ਤੋਂ ਘੱਟ ਤਾਂ ਤੁਹਾਡੀਆਂ ਕਿਸ਼ਤਾਂ ਬਣਦੀਆਂ ਹੀ ਨਹੀਂ ਘਰ ਦੀਆਂ, ਨਹੀਂ ਬਣਦੀਆਂ ਇਸ ਤੋਂ ਘੱਟ ਤੁਹਾਡੀਆਂ। ਅਤੇ ਬੰਦਾ ਮੁੜ ਕੇ ਜੇ ਇੰਡੀਆ ਗੇੜਾ ਵੀ ਮਾਰਨਾ ਤਾਂ ਪੈ ਹਾਂ ਜੀ ਅਸੀਂ ਇੰਨੀਆਂ ਵੀਕ, ਇੰਨੇ ਦਿਨ ਨਹੀਂ, ਇੰਨੇ ਵੀਕ ਲਈ ਕਹਿੰਦੇ ਆ। ਇਹ ਨਹੀਂ ਕਿ ਮਹੀਨੇ ਲਈ ਆ ਗਏ, ਦੋ ਮਹੀਨੇ ਲਈ, ਕੋਈ ਦੋ ਤਿੰਨ ਮਹੀਨੇ ਨਹੀਂ ਕਹੂਗਾ, ਉਹ ਇੰਨੀਆਂ ਵੀਕਸ ਕਹੂਗਾ ਜਾਂ ਇੰਨੇ ਦਿਨ ਕਹੂਗਾ। ਫਿਰ ਪਿੱਛੇ ਉਹਨੂੰ ਆਟੋ ਕੱਟ ਪੇਮੈਂਟ ਲਾ ਕੇ ਆਊਗਾ ਕਿ ਹਾਂ ਇੰਨਾ ਕੁ ਬੈਲੈਂਸ ਮੈਂ ਬਣਾ ਜਾਵਾਂ ਸੋ that ਕਿ ਮੇਰੀ ਕਿਸ਼ਤ ਆਪਣੇ ਆਪ ਚੱਲਦੀ ਰਹੇ। ਉਸ ਜ਼ਿੰਦਗੀ ਦਾ ਕੀ ਲਾਭ ਆ ਵੀ ਤੁਸੀਂ ਕਿਸ਼ਤਾਂ ਹੀ ਭਰੀ ਜਾਣੀਆਂ ਸਾਰੀ ਉਮਰ ਉੱਥੇ, ਨਿਆਣੇ ਤੁਹਾਡੇ ਹੱਥ 'ਚ ਨਹੀਂ ਰਹਿਣੇ। ਠੀਕ ਹੈ ਨਾ?
ਹੁਣ ਮੈਮ ਨਾਲ ਵੀ ਗੱਲ ਕਰ ਲੈਂਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਹੋ?
ਬਹੁਤ ਵਧੀਆ ਜੀ, ਸ਼ੁਕਰ ਹੈ ਗੁਰੂ ਸਾਹਿਬ ਦਾ।
ਤਾਂ ਮੈਮ, ਇੱਕ ਨਾ ਅੱਜ ਕੱਲ੍ਹ ਜਿਵੇਂ ਕੁੜੀਆਂ ਨੂੰ ਵੀ ਹੁੰਦਾ ਆ ਵੀ ਮੇਰਾ ਜਿਹੜਾ ਹਸਬੈਂਡ ਹੈ ਉਹ ਬਾਹਰ ਹੋਵੇ, ਤਾਂ ਤੁਹਾਨੂੰ ਕਿਵੇਂ ਲੱਗਦਾ ਸੀ ਵਿਆਹ ਤੋਂ ਪਹਿਲਾਂ?
ਵਿਆਹ ਤੋਂ ਪਹਿਲੇ ਜਦੋਂ ਸਾਡੀ ਗੱਲ ਹੋਈ ਸੀ ਤਾਂ ਉਦੋਂ ਹੀ ਬਾਹਰ ਹੀ ਸੀ, ਉਦੋਂ ਉਹੀ ਸਿਚੁਏਸ਼ਨ ਸੀ ਆਪਣੀ। ਮੈਨੂੰ ਉਸ ਚੀਜ਼ ਨਾਲ ਵੀ ਫਰਕ ਨਹੀਂ ਸੀ, ਪੇਰੈਂਟਸ ਨੇ ਜਿੱਥੇ ਆਪਣਾ ਕਰ ਦਿੱਤਾ ਸੀ ਤੈਅ ਠੀਕ ਸੀ। ਪਰ ਜਦੋਂ ਇਹਨਾਂ ਨੇ ਫੈਸਲਾ ਲਿਆ ਵੀ ਨਹੀਂ ਜੀ ਮੈਂ ਇੰਡੀਆ ਆਉਣਾ, ਤਾਂ ਉਹਦੇ ਵਿੱਚ ਹੋਰ ਵੀ ਵੱਧ ਖੁਸ਼ੀ ਸੀ ਕਿ ਚਲੋ ਆਪਾਂ ਆਪਣੇ ਪੰਜਾਬ ਵਿੱਚ ਹੀ ਰਵਾਂਗੇ ਹੁਣ, ਠੀਕ ਹੈ। ਇੱਦਾਂ ਕਦੀ ਮਨ 'ਚ ਇਹ ਖਿਆਲ ਹੀ ਨਹੀਂ ਆਇਆ ਵੀ ਆਪਾਂ ਵੀ ਬਾਹਰ ਕਿਉਂ ਨਹੀਂ ਸੈਟਲ ਹੋਏ, ਇਹ ਚੀਜ਼ ਕਦੀ ਵੀ ਮਨ 'ਚ ਨਹੀਂ ਆਈ ਹੈਗੀ। ਹਾਂਜੀ।
ਤਾਂ ਸਰ, ਇੱਕ ਸਵਾਲ ਹੋਰ ਆ ਕਿ ਜਿਵੇਂ ਤੁਸੀਂ ਸਿੱਖ ਹੋ, ਮੈਮ ਸਿੱਖ ਨੇ, ਤਾਂ ਬਾਹਰ ਜਾ ਕੇ ਜਿਵੇਂ ਕਹਿੰਦੇ ਨੇ ਕਿ ਜੈਸਾ ਦੇਸ਼ ਵੈਸਾ ਭੇਸ਼, ਤਾਂ ਬਾਹਰ ਜਾ ਕੇ ਵੀ ਆਪਣੀ ਜਿਹੜੀ ਸਿੱਖੀ ਆ, ਆਪਣੀ ਪਗੜੀ ਹੈਗੀ, ਉਹਨੂੰ ਕਿਵੇਂ ਕਾਇਮ ਰੱਖਿਆ?
ਹਾਂਜੀ ਹਾਂਜੀ, ਇਹ ਮਹਾਰਾਜ ਦੀ ਕਿਰਪਾ ਰਹੀ ਜੀ ਸਾਡੇ 'ਤੇ। ਫਰੈਂਡ ਆ ਗਏ, ਵਾਈਫ ਦੇ ਫਰੈਂਡ ਆ ਗਏ ਨੇ। ਚਲੋ ਐ ਨਹੀਂ, ਮਹਾਰਾਜ ਦੀ ਕਿਰਪਾ ਰਹੀ ਜੀ ਸਾਡੇ 'ਤੇ।
ਜੇ ਤੁਸੀਂ ਆਪਣੀ ਰੂਟਸ ਨਾਲ ਜੁੜੇ ਰਹੋਗੇ ਨਾ, ਮੇਰੀ ਪੇਰੈਂਟਿੰਗ ਬੜੀ ਚੰਗੀ ਸੀ। ਮੇਰੇ ਪੇਰੈਂਟਸ ਨੇ ਮੈਨੂੰ ਸਿੱਖੀ ਨਾਲ ਜੋੜਿਆ ਹੋਇਆ ਸੀਗਾ ਬਚਪਨ ਤੋਂ ਹੀ, ਅਤੇ ਚੰਗਾ ਲਿਟਰੇਚਰ ਪੜ੍ਹਿਆ ਹੋਇਆ ਸੀ। ਕੁਛ ਸਕੂਲਿੰਗ ਵੀ ਉਹੋ ਜਿਹੀ ਸੀ, ਸਾਡੇ ਸਕੂਲ ਵੀ ਥੋੜ੍ਹੇ ਧਾਰਮਿਕ ਖਿਆਲਾਂ ਵਾਲੇ ਸੀਗੇ ਜਦੋਂ ਅਸੀਂ ਲੱਗੇ ਹਾਂ, ਜਿਹੜੇ ਸਕੂਲ ਲੱਗੇ ਹਾਂ। ਅਤੇ ਜੇ ਤੁਸੀਂ ਆਪਣੇ ਰੂਟਸ ਨਾਲ ਜੁੜੇ ਰਹੋਗੇ ਨਾ, ਤਾਂ ਤੁਹਾਨੂੰ ਕੋਈ ਚੀਜ਼ ਡਲਾਉਂਦੀ ਨਹੀਂ ਹੈਗੀ। ਆਪਾਂ ਅਸਲ 'ਚ ਪਤਾ ਕੀ ਕਰਦੇ ਹਾਂ, ਸਾਨੂੰ ਮਹਾਰਾਜ ਨੇ ਨਾ ਸਭ ਤੋਂ ਸੋਹਣਾ ਰੂਪ ਦਿੱਤਾ ਆ। ਮੈਂ ਸੱਚ ਕਹਿੰਦਾ ਤੁਹਾਨੂੰ, ਇਹ ਗੱਲ ਮੰਨ ਕੇ ਚੱਲਿਓ ਵੀ ਸਿੰਘਾਂ ਨੂੰ, ਸਿੱਖਾਂ ਨੂੰ ਮਹਾਰਾਜ ਨੇ ਇੰਨਾ ਕੁ ਰੂਪ ਬਖਸ਼ਿਆ ਨਾ, ਅਤੇ ਫੈਸ਼ਨ ਦਾ ਤਾਂ ਐਂਡ ਹੀ ਨਹੀਂ ਸਾਡੇ। ਜੇ ਦਮਾਲੇ 'ਤੇ ਸ਼ਸਤਰ ਲਾ ਲਈਏ, ਚੱਕਰ ਲਾ ਲਈਏ, ਮਾਲਾ ਲਾ ਲਈਏ, ਖੰਡੇ ਲਾ ਲਈਏ, ਸਾਡੇ ਤਾਂ ਫੈਸ਼ਨ the and ਹੀ ਕੋਈ ਨਹੀਂ ਆ, ਠੀਕ ਹੈ ਨਾ। ਜਿਹੜੀਆਂ ਚੀਜ਼ਾਂ ਤੁਸੀਂ ਮਾਣ ਕਰਨੀਆਂ ਹੁੰਦੀਆਂ ਨਾ, ਅਤੇ ਜੇ ਅਗਲੇ ਤੁਹਾਡੇ ਮਨ 'ਚ ਇਹ ਗੱਲ ਭਰ ਦੇਣ, ਖਿਆਲ ਭਰ ਦੇਣ ਕਿ ਆਹ ਚੀਜ਼ ਤੇਰੇ ਫੱਬਦੀ ਨਹੀਂ, ਤੁਸੀਂ ਜੇ ਉਹਨੂੰ ਅਸੈਪਟ ਕਰ ਲਓ, ਫੇਰ ਤੁਹਾਡੀ ਢਹਿੰਦੀ ਕਲਾ ਸ਼ੁਰੂ ਹੁੰਦੀ ਆ। ਅਦਰਵਾਈਜ਼ ਮੈਨੂੰ ਤਾਂ ਉਹਨਾਂ ਨੇ, ਉਹ ਗੋਰੇ ਫੇਥ ਕਰਦੇ ਆ ਸਗੋਂ। ਗੋਰੇ ਇਹ ਨਹੀਂ ਕਿ ਉਹਨਾਂ ਨੇ ਕਲੀਨ ਸ਼ੇਵ ਨੂੰ ਜੋਬ ਦੇਣੀ ਆ ਅਤੇ ਦਾੜ੍ਹੀ ਮੁੱਛ ਵਾਲੇ ਨੂੰ ਨਹੀਂ ਦੇਣੀ, ਇਹ ਨਹੀਂ ਗੱਲ ਹੈਗੀ। ਉਹ ਪਹਿਲਾਂ ਸਾਨੂੰ ਪਹਿਲ ਕਰਦੇ ਆ ਕਿ ਇਹ ਬੰਦਾ ਇਮਾਨਦਾਰ ਹੋਊਗਾ, ਇਹ ਗੱਲ ਆ। ਇਹ ਤਾਂ ਆਪਣਿਆਂ ਦੀ ਕਮੀ ਆ ਕਿ ਉਹਨਾਂ ਨੇ ਕਹਿਣਾ ਕਿ ਹਾਂ ਜੀ ਵੀ ਜੇ ਅਸੀਂ ਵਾਲ ਨਾ ਕਟਾਏ, ਕਿਉਂਕਿ ਪਹਿਲੇ ਜਾ ਕੇ ਮੈਂ ਤੁਸੀਂ ਜਿਹੜੇ ਮਰਜ਼ੀ, ਜੇ ਮੈਂ ਨਿਊਜ਼ੀਲੈਂਡ ਆ ਜਾਂ ਜੇ ਕੋਈ ਕੈਨੇਡਾ 'ਚ ਆ ਜਾਂ ਆਸਟ੍ਰੇਲੀਆ 'ਚ ਆ, ਤੁਸੀਂ ਇਹ ਦੇਖਿਓ ਵੀ ਮੁੰਡਿਆਂ ਨੇ ਆਪਣੀ ਬਾਂਹ 'ਤੇ ਉੱਦਾਂ ਦੇ ਟੈਟੂ ਬਣਵਾਉਣੇ ਨੇ ਜਿਹੜੇ ਉਸ ਦੇਸ਼ 'ਚ ਚੱਲਦੇ ਨੇ। ਇਹ ਬਹੁਤ ਵੱਡੀ ਗੱਲ ਆ। ਜਾਂ ਹੇਅਰ ਸਟਾਈਲ ਉਹੋ ਜਿਹਾ ਕਰਾਉਣਗੇ ਜਿਹੜਾ ਉੱਧਰਲੇ ਦੇਸ਼ਾਂ 'ਚ ਚੱਲਦਾ, ਮਤਲਬ ਉੱਧਰ ਦੀ ਨਕਲ ਕਰ ਲੈਣੀ ਵੀ ਅਸੀਂ ਤੁਹਾਡੇ 'ਚ, ਤੁਸੀਂ ਸਾਨੂੰ ਅਸੈਪਟ ਕਰ ਲਓ। ਅਤੇ ਜੇ ਤੁਸੀਂ ਮਹਾਰਾਜ ਦੀ ਤੁਹਾਡੇ 'ਤੇ ਕਿਰਪਾ ਨਾਲ ਤੁਸੀਂ ਗੁਰੂ ਨਾਲ ਜੁੜੇ ਹੋ, ਅਤੇ ਤੁਹਾਨੂੰ ਪਤਾ ਕਿ ਤੁਹਾਡੀ ਕੋਲ ਜਿਹੜੀ ਤੁਹਾਡੇ ਕੋਲ ਆਹ ਚੀਜ਼ ਆ, ਬਾਣਾ ਆ, ਇਹ ਅਮੁੱਲਾ ਆ, ਇਹ ਗੁਰੂ ਦੀ ਬਖਸ਼ੀ ਹੋਈ ਇਹੋ ਜਿਹੀ ਕੁਰਬਾਨੀਆਂ ਨਾਲ ਇਹ ਤੁਹਾਨੂੰ ਚੀਜ਼ ਮਿਲੀ ਆ। ਅਤੇ ਤੁਹਾਨੂੰ ਇਸ ਚੀਜ਼ ਦੀ ਜੇ ਸਮਝ ਆ ਜਾਏ, ਤੁਹਾਨੂੰ ਉਸ ਚੀਜ਼ 'ਤੇ ਮਾਣ ਹੋ ਜਾਵੇ ਨਾ, ਤਾਂ ਫੇਰ ਨਹੀਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਕਦੀ ਵੀ, ਠੀਕ ਹੈ ਨਾ। ਮੇਰੀ ਜੋਬ ਵੀ ਮੇਰੀ ਅੰਗਰੇਜ਼ੀ ਚੰਗੀ ਸੀ, ਇੰਗਲਿਸ਼ ਗੁੱਡ ਸੀ ਆਪਣੀ। ਮੈਨੂੰ ਗੋਰੇ ਨੇ ਇਹ ਗੱਲ ਪਹਿਲੋਂ ਕਹੀ ਸੀਗੀ ਕਿ ਤੇਰੀ ਇੰਗਲਿਸ਼ ਚੰਗੀ ਆ ਤਾਂ ਤੈਨੂੰ ਕੰਮ 'ਤੇ ਰੱਖ ਰਿਹਾ। ਦੂਜੀ ਗੱਲ ਉਹਨੇ ਇਹ ਕਹੀ ਸੀ ਕਿ ਸਾਡੇ ਵਿੱਚ ਜਿਹੜੇ ਸਾਡੇ ਲੋਕ ਨੇ ਉਹ ਘਪਲੇ ਕਰ ਜਾਂਦੇ ਨੇ, ਤੁਸੀਂ ਘਪਲੇ ਨਹੀਂ ਕਰਦੇ ਹੈਗੇ। ਭਾਵੇਂ ਹੁਣ ਕਰਦੇ ਆਪਣੇ, ਪਰ ਮੈਂ ਵੈਸੇ ਗੱਲ ਕਰਦਾ ਕਿ ਉਹਨਾਂ ਦੇ ਦਿਮਾਗ 'ਚ ਇਹ ਧਾਰਨਾ ਹੈਗੀ ਆ ਕਿ ਇੱਕ ਦਾੜ੍ਹੀ ਮੁੱਛ ਵਾਲਾ, ਦਸਤਾਰ ਵਾਲਾ ਬੰਦਾ ਬਾਣੀ ਬਾਣੇ ਨਾਲ ਜਿਹੜਾ ਜੁੜਿਆ ਹੋਇਆ ਵਾ, ਇਹ ਇਮਾਨਦਾਰ ਹੋਊਗਾ। ਇਸ ਲਈ ਆਪਾਂ ਨੂੰ ਕਦੇ ਟਰਬਲ ਨਹੀਂ ਆਈ ਹੈਗੀ ਇਸ ਚੀਜ਼ ਦੇ ਵਿੱਚ, ਠੀਕ ਹੈ ਨਾ। ਉਹ ਮਹਾਰਾਜ ਦੀ ਕਿਰਪਾ ਹੀ ਰਹੀ ਆ। ਜੇ ਆਪਣੇ ਬਾਣੇ 'ਤੇ ਮਾਣ ਕਰੋਗੇ ਨਾ, ਤਾਂ ਮਹਾਰਾਜ ਹੱਥ ਰੱਖਦੇ ਆ ਤੁਹਾਡੇ 'ਤੇ, ਠੀਕ ਹੈ ਨਾ। ਫਿਰ ਭਾਵੇਂ ਵਿਹਲੇ ਰਹਿ ਕੇ ਵੀ ਖਾ ਲਓ, ਬਾਹਰ ਖਵਾ ਦਿੰਦੇ ਆ ਮਹਾਰਾਜ, ਵਿਹਲਿਆਂ ਨੂੰ ਵੀ ਖਵਾ ਦਿੰਦੇ ਆ ਫਿਰ।
ਤਾਂ ਮੈਮ, ਜਿਵੇਂ ਕਿ ਤੁਸੀਂ ਸਿੱਖੀ ਨਾਲ ਜੁੜੇ ਹੋਏ ਹੋ, ਗੁਰੂ ਸਾਹਿਬ ਨਾਲ ਜੁੜੇ ਹੋਏ ਹੋ, ਤਾਂ ਆਪਣੇ ਬੱਚਿਆਂ ਨੂੰ ਕਿਵੇਂ ਜੋੜ ਕੇ ਰੱਖਿਆ ਇਸ ਚੀਜ਼ ਦੇ ਨਾਲ?
ਉਹ ਤਾਂ ਜੀ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਮਹਾਰਾਜ ਨੇ ਇੰਨੀਆਂ ਚੰਗੀਆਂ ਰੂਹਾਂ ਭੇਜੀਆਂ ਨਾ। ਗੁਰਬਲਿਹਾਰ ਸਿੰਘ ਬੇਟਾ ਵੱਡਾ, ਗਿਆਰਾਂ ਸਾਲ ਦਾ ਬੇਟਾ ਆ, ਤੇ ਉਹਨੂੰ ਨਿਤਨੇਮ ਕੰਠ ਹੈ, ਸਹਿਜ ਪਾਠ ਸਾਹਿਬ ਉਹਨੇ ਆਰੰਭ ਕੀਤਾ ਹੋਇਆ। ਉਹਨੂੰ ਗੁਰੂ ਸਾਹਿਬ ਦੀ ਕਿਰਪਾ ਆ, ਮਹਾਰਾਜ ਦੀ ਕਿਰਪਾ ਵੱਲੋਂ ਬੇਟੀ ਆ, ਬੇਟੀ ਨੂੰ ਵੀ ਹੁਣ ਸਾਰਾ ਨਿਤਨੇਮ ਕੰਠ ਹੋ ਗਿਆ, ਉਹ ਦਸ ਸਾਲ ਦੀ ਹੈ। ਤੇ ਬਸ ਮਹਾਰਾਜ ਦਾ ਸ਼ੁਕਰ ਆ, ਉਹਨਾਂ ਨੇ ਚੰਗੀਆਂ ਰੂਹਾਂ ਭੇਜੀਆਂ ਆ, ਠੀਕ ਹੈ ਨਾ।
ਮੈਂ ਦੇ ਸਕਦਾ ਹਾਂ। ਇੱਕ ਚੰਗੇ ਮਾਂ-ਬਾਪ ਹੋਣ ਦਾ ਫਰਜ਼ ਵੀ ਤੁਹਾਨੂੰ ਨਿਭਾਉਣਾ ਪੈਂਦਾ ਆ। ਜਿਹੜੀਆਂ ਸਿੱਖਿਆਵਾਂ ਸਾਨੂੰ ਸਾਡੇ ਮਾਂ-ਬਾਪ ਕੋਲੋਂ ਮਿਲੀਆਂ, ਉਹ ਗੁਣ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਬੱਚਿਆਂ 'ਚ ਭਰੀਏ। ਜੇ ਸਾਨੂੰ ਤਾਂ ਕੁਝ ਸਪੈਸ਼ਲ ਕਰਨ ਦੀ, ਇਹ 'ਚ ਖਾਸ ਕਰਨ ਦੀ ਲੋੜ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਸਾਰਾ ਕੁਝ ਸਿਖਾ ਕੇ ਭੇਜਿਆ। ਕੋਡ ਆਫ ਕੰਡਕਟ ਜਿਹੜਾ ਸਿੱਖੀ ਦਾ ਕੋਡ ਆਫ ਕੰਡਕਟ ਆ ਵੀ ਤੁਸੀਂ ਇੰਨਾ, ਤੁਸੀਂ ਆਹ ਰਹਿਤਾਂ ਰੱਖਣੀਆਂ ਨੇ, ਠੀਕ ਹੈ ਨਾ, ਤੁਸੀਂ ਨਿਤਨੇਮ ਕਰਨਾ ਆ, ਤੁਸੀਂ ਬਾਣੀ ਪੜ੍ਹਨੀ ਆ, ਤੁਸੀਂ ਸਰਬੱਤ ਦਾ ਭਲਾ, ਵੰਡ ਖਾਣਾ, ਠੀਕ ਹੈ ਨਾ, ਜਿਹੜੇ ਆਪਣੇ ਫਲਸਫੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਸਾਨੂੰ ਅਸੀਂ ਕਿਹੜਾ ਆਪਣੇ ਵੱਲੋਂ ਆਪਣੇ ਅੰਦਰੋਂ ਲੈ ਕੇ ਆਏ ਹਾਂ। ਸਾਨੂੰ ਜੋ ਗੁਰੂ ਸਾਹਿਬਾਂ ਨੇ ਸਿਖਾ ਦਿੱਤਾ, ਜੇ ਜਿਹੋ ਜਿਹੀ ਸਿੱਖਿਆ ਉਹਨਾਂ ਨੇ ਸਾਨੂੰ ਦੇ ਦਿੱਤੀ, ਉਹ ਈਜ਼ੀ ਆ ਸਾਡੇ ਲਈ, ਉਹ ਕੋਈ ਮੁਸ਼ਕਲ ਨਹੀਂ ਹੈਗਾ ਕਿ ਗੁਰੂ ਸਾਹਿਬ ਦੱਸ ਗਏ ਆ ਇਹਨੂੰ ਫੋਲੋ ਕਰਨਾ, ਇਹਨੂੰ ਅੱਗੇ ਆਪਣੇ ਬੱਚਿਆਂ 'ਚ ਫੋਲੋ ਕਰਾਉਂਗੇ ਤਾਂ ਉਹ ਤੁਹਾਨੂੰ ਔਲਾਦ ਤੁਹਾਨੂੰ ਸੁੱਖ ਦਊਗੀ। ਉਹ ਹਜੇ ਅਸੀਂ ਕੱਲ੍ਹ ਅਸੀਂ ਦੋਨੋਂ ਭਰਾ ਗੱਲ ਕਰਦੇ ਸੀਗੇ, ਮੇਰਾ ਬ੍ਰਦਰ ਅਤੇ ਮੈਂ ਛੋਟੇ, ਅਸੀਂ ਗਏ ਹੋਏ ਸੀ ਕਪੂਰਥਲੇ, ਅਤੇ ਉਹ ਹੁਣ ਉੱਥੇ ਦੁਆਬਾ ਤਾਂ ਸਾਰਾ ਬਾਹਰ ਵੜਿਆ ਪਿਆ ਕੈਨੇਡਾ ਅਮਰੀਕਾ 'ਚ, ਅਤੇ ਪਿੱਛੋਂ ਉਹਨਾਂ ਦੇ ਜਿਹੜੇ ਪੇਰੈਂਟਸ ਰਹਿ ਜਾਂਦੇ ਨੇ ਉਹਨਾਂ ਨੂੰ ਇੰਨੀਆਂ ਕੁ ਪ੍ਰੋਬਲਮਸ ਆਉਂਦੀਆਂ ਨਾ, ਅਤੇ ਕੋਈ ਸਾਡੀ ਨੋਨ 'ਚ ਵੀ ਫੈਮਲੀਜ਼ ਹੈਗੀਆਂ ਨੇ, ਅਸੀਂ ਉਹਨਾਂ ਕੋਲ ਬੈਠੇ ਸੀ ਅਤੇ ਅਸੀਂ ਹੱਸਦੇ ਸੀਗੇ ਕਿ ਸਾਡੇ ਮਾਂ ਬਾਪ ਨਾ ਸਾਡਾ ਦੇਣਾ ਨਹੀਂ ਦੇ ਸਕਦੇ ਵੀ ਅਸੀਂ ਉਹਨਾਂ ਨੂੰ ਛੱਡ ਕੇ ਨਹੀਂ ਗਏ। ਇਹ ਬਹੁਤ ਵੱਡੀ ਗੱਲ ਆ। ਪਿੱਛੇ ਤੁਸੀਂ ਆਪਣੇ, ਕਿਉਂਕਿ ਬਸ ਇਹੀ ਗੱਲ ਆ ਜੀ। ਹਾਂ, ਮੈਂ ਚਲੋ ਦੱਸਦਾ ਬੱਚਿਆਂ ਦੀ ਜਿਹੜੀ ਮੇਨ ਗੱਲ ਆ ਕਿ ਬੱਚਿਆਂ ਨੂੰ ਗੁਰੂ ਨਾਲ ਜੋੜਨਾ ਤੁਹਾਡਾ ਫਰਜ਼ ਆ, ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਜੇ ਤੁਸੀਂ ਇੱਕ ਉਹਨਾਂ ਨੂੰ ਚੰਗਾ ਇਨਸਾਨ ਬਣਾਉਣਾ ਚਾਹੁੰਦੇ ਹੋ। ਫਿਰ ਉਹ ਨਾਲੇ ਸਾਡੀ ਜਿੱਦਾਂ ਰੂਟੀਨ ਗੁਰੂ ਸਾਹਿਬ ਸਾਨੂੰ ਦੱਸ ਗਏ ਵੀ ਇੰਨੇ ਵਜੇ ਉੱਠਣਾ, ਇੰਨੇ ਵਜੇ ਪਾਠ ਕਰਨਾ, ਇੰਨੇ ਵਜੇ ਤੁਸੀਂ ਆਪਣੇ ਆ ਸਾਰੇ ਕਰਮ ਕਰਨੇ ਨੇ, ਤਾਂ ਪ੍ਰਤੀ ਦੇ ਦਇਆ ਰੱਖਣੀ ਆ, ਠੀਕ ਆ, ਅਤੇ ਉਹ ਉਹੀ ਕੁਛ ਆਪਣੇ ਬੱਚਿਆਂ ਨੂੰ ਸਿਖਾਓ। ਅਤੇ ਬੱਚੇ ਬੱਚਿਆਂ ਦੀ ਆਦਤ ਵੀ ਇਹੀ ਆ, ਜੋ ਤੁਸੀਂ ਗੁਣ ਬੱਚਿਆਂ 'ਚ ਭਰੋਗੇ ਉਹ ਗਰਾਸਪ ਕਰਦੇ ਆ, ਉਹਨੂੰ ਗ੍ਰਹਿਣ ਕਰਦੇ ਆ ਬੱਚੇ, ਠੀਕ ਹੈ ਨਾ। ਜਿਹੜੇ ਮਰਜ਼ੀ ਪਾਸੇ ਲਾ ਲਓ, ਉਹ ਤਾਂ ਕੱਚਾ ਘੜਾ ਆ, ਜਿੱਦਾਂ ਦੇ ਮਰਜ਼ੀ ਪਾਸੇ ਮੋੜ ਲਓ। ਜੇ ਗਾਲਾਂ ਕੱਢਣ ਲਾ ਲਓ, ਉਹਨੇ ਗਾਲਾਂ ਕੱਢਣ ਲੱਗ ਜਾਣਾ, ਕੱਢਦੇ ਹੀ ਆ ਲੋਕਾਂ ਦੇ ਨਿਆਣੇ, ਗਾਲਾਂ ਕੱਢਣ ਵਾਲੇ ਗਾਲਾਂ ਕੱਢਦੇ ਆ। ਜੇ ਹੁਣ ਤੁਸੀਂ ਕਹੋਗੇ ਫਲਾਈਂਗ ਕਿਸ ਕਰਕੇ ਦਿਖਾ ਦੇ, ਮਿੰਟ 'ਚ ਐਂ ਕਰਕੇ ਦਿਖਾਉਂਦਾ, ਕਰਕੇ ਦਿਖਾਉਂਦਾ ਨਾ। ਹੁਣ ਅਸੀਂ ਅਸੀਂ ਨਹੀਂ ਅਸੀਂ ਨਹੀਂ ਕਿਹਾ ਵੀ ਫਲਾਈਂਗ ਕਿਸ ਕਰਕੇ ਦਿਖਾ, ਅਸੀਂ ਉਹਨੂੰ ਕਹੀਏ ਦੇਗ ਤੇਗ, ਉਹਨੇ ਕਹਿਣਾ ਫਤਿਹ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ। ਹੁਣ ਜੇ ਆਹ ਸਿਖਾਉਂਗੇ ਤਾਂ ਅਗਲਾ ਇਹੀ ਸਿੱਖੂਗਾ ਨਾ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਠੀਕ ਆ, ਇਹ ਗੱਲ ਆ, ਝੂਲਤੇ ਨਿਸ਼ਾਨ ਰਹੇ। ਹੁਣ ਛੋਟੀ ਤਿੰਨ ਸਾਲ ਦੀ ਵੀ ਬੱਚੀ ਆ ਸਾਡੇ, ਉਹ ਵੀ ਕਹਿੰਦੀ ਹੈ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਹੁਣ ਜੇ ਆਪਾਂ ਉਹਨੂੰ ਫਲਾਈਂਗ ਕਿੱਸਾ ਕਰਨ ਲਾ ਦਈਏ, ਠੀਕ ਹੈ ਨਾ, ਜਾਂ ਹੋਰ ਕੰਮਾਂ ਨੂੰ ਲਾ ਦਈਏ, ਉਹਨੇ ਉਹ ਕੁਝ ਸਿੱਖ ਜਾਣਾ। ਇਹ ਤੁਸੀਂ ਹੀ ਦੇਖਣਾ ਆ ਵੀ ਅਸੀਂ ਆਪਣੇ ਬੱਚੇ ਰੇਜ਼ ਕਿੱਦਾਂ ਕਰਨੇ।
ਮੈਮ, ਇਹ ਜਿਹੜਾ ਕੰਮ ਸ਼ੁਰੂ ਕੀਤਾ ਹੈ, ਕਦੋਂ ਤੋਂ ਸ਼ੁਰੂ ਕੀਤਾ?
ਇਹਨੂੰ ਪੰਜ ਸਾਲ ਹੋ ਗਏ ਆਪਾਂ ਨੂੰ ਸ਼ੁਰੂ ਕੀਤੇ ਹੋਏ। ਹਾਂਜੀ, ਇਹ ਵੀ ਬੇਟੇ ਤੋਂ ਹੀ ਆਪਾਂ ਸ਼ੁਰੂ ਕੀਤਾ। ਬੇਟਾ ਥੋੜ੍ਹਾ ਜਿਹਾ ਅੰਡਰਵੇਟ ਹੋਇਆ ਸੀ ਤੇ ਉਹ ਥੋੜ੍ਹਾ ਹੈਵੀ ਚੂਜ਼ੀ ਹੈ, ਪਿੱਕੀ ਈਟਰ ਹੈ, ਮਤਲਬ ਚੁਣ ਕੇ ਹੀ ਚੀਜ਼ਾਂ ਖਾਣੀਆਂ ਉਹਨੇ, ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਮਤਲਬ ਨਾ ਖਾਣ ਵਾਲੀਆਂ ਦੀ ਲਿਸਟ ਜ਼ਿਆਦਾ ਲੰਬੀ ਹੈ। ਤੇ ਉਹਨੂੰ ਜਿੱਦਾਂ ਸਿੰਘ ਜੀ ਨੇ ਬਾਹਰ ਰਹਿ ਕੇ ਐਕਸਪੀਰੀਅੰਸ ਕੀਤੀ ਹੋਈ ਸੀ, ਗਾਰਲਿਕ ਬ੍ਰੈਡ ਇਹਨਾਂ ਨੂੰ ਵੀ ਪਸੰਦ ਸੀ ਤੇ ਉਹਨੂੰ ਵੀ ਪਸੰਦ ਸੀ। ਤੇ ਉਹਦਾ ਇੱਕ ਵਾਧਾ ਇਹ ਸੀ ਕਿ ਉਹਦੇ 'ਚ ਬਟਰ ਚਲਾ ਜਾਂਦਾ ਸੀ, ਪਰ ਉਹ ਫਿਰ ਅਸੀਂ ਰੋਜ਼-ਰੋਜ਼ ਬਾਹਰ ਦੀ ਨਹੀਂ ਖਵਾ ਸਕਦੇ ਸੀ ਉਹਨੂੰ, ਮੈਦੇ ਦੀ ਹੁੰਦੀ ਹੈ, ਠੀਕ ਹੈ। ਤੇ ਫਿਰ ਉੱਥੋਂ ਹੀ ਆਈਡੀਆ ਡਿਰਾਈਵ ਹੋਇਆ ਕਿ ਕਿਉਂ ਨਾ ਇਹਨੂੰ ਆਪਾਂ ਘਰੇ ਤਿਆਰ ਕਰਕੇ ਛਕਾਈਏ, ਬੱਚਾ ਤਾਂ ਆਪਣਾ ਆਪ ਹੀ ਹੈਲਦੀ ਬਣਾਉਣਾ ਨਾ ਆਪਾਂ, ਹੈ ਨਾ। ਤੇ ਉੱਥੋਂ ਹੀ ਇਹ ਸਾਰਾ ਆਈਡੀਆ ਡਰਾਈਵ ਹੋਇਆ। ਸਾਨੂੰ ਪੰਜ ਸਾਲ ਲੱਗੇ ਮੈਦੇ ਤੋਂ ਆਟੇ ਤੱਕ ਆਉਣ ਲਈ। ਹੁਣ ਅਸੀਂ ਆਟੇ ਦਾ, ਪਿਓਰ ਆਟੇ ਦਾ ਪੀਜ਼ਾ ਬਣਾਈਦਾ, ਤੇ ਜਿਸ ਆਟੇ ਦਾ ਪ੍ਰਸ਼ਾਦਾ ਤਿਆਰ ਹੁੰਦਾ ਉਸੇ ਆਟੇ ਦਾ ਪੀਜ਼ਾ ਆਪਾਂ ਸਾਰਿਆਂ ਨੂੰ ਛਕਾਈਦਾ।
ਤਾਂ ਮਤਲਬ ਲੋਇਨਜ਼ ਪੀਜ਼ਾ 'ਚ ਆ ਕੇ ਤੁਸੀਂ ਉਹ ਖਾਣਾ ਖਵਾਉਂਦੇ ਹੋ ਜੋ ਤੁਸੀਂ ਆਪਣੇ ਬੱਚਿਆਂ ਨੂੰ ਖਵਾਉਂਦੇ ਹੋ।
ਬਿਲਕੁਲ ਜੀ ਬਿਲਕੁਲ, ਉਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈਗੀ ਕਿ ਜੋ ਸਾਡੇ ਬੱਚੇ ਛਕ ਸਕਦੇ ਆ ਬਿਨ ਨਾਗਾ ਰੋਜ਼, ਠੀਕ ਹੈ, ਉਹੀ ਅਸੀਂ ਸਾਰਿਆਂ ਨੂੰ ਛਕਾਈਦਾ, ਠੀਕ ਹੈ ਨਾ। ਇਹ ਤਾਂ ਮਤਲਬ ਇੱਕ ਖਾਣ ਵਾਲਾ ਜਿਹੜਾ ਕੰਮ ਹੈ ਨਾ, ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਉਹ ਪਰਮਾਤਮਾ ਨਾਲ ਹੀ ਜੁੜਿਆ ਹੋਇਆ, ਰੂਹ ਦੀ ਤ੍ਰਿਪਤੀ ਹੋਣੀ ਹੈ ਨਾ, ਛਕ ਕੇ ਮਨ ਨੂੰ ਸੰਤੁਸ਼ਟੀ ਹੋਣੀ ਹੈ, ਰੂਹ ਨੇ ਤ੍ਰਿਪਤ ਹੋਣਾ ਹੈ, ਸੰਤੁਸ਼ਟ ਹੋਣਾ ਹੈ, ਠੀਕ ਹੈ ਨਾ। ਤੇ ਜੇ ਆਪਾਂ ਚੰਗਾ ਛਕਾਵਾਂਗੇ, ਹੈਲਦੀ ਛਕਾਵਾਂਗੇ, ਜੋ ਗੱਲ ਸਿਰਫ ਇੱਥੇ ਹੀ ਨਿਬੜਦੀ ਹੈ ਜੀ, ਇੱਥੇ ਸੁੱਚਮ ਨਾਲ ਸਭ ਕੁਝ ਤਿਆਰ ਕਰੀਦਾ, ਠੀਕ ਹੈ, ਹੈਲਦੀ ਖਾਣਾ ਬਣਾਈਦਾ, ਜਿੱਥੋਂ ਤੱਕ ਹੋ ਸਕੇ ਹਰ ਆਈਟਮ ਨੂੰ ਆਪਾਂ ਹੈਲਦੀ ਬਣਾਇਆ। ਮੋਮੋਜ਼ ਵੀ ਮੈਦੇ ਦੇ ਨਹੀਂ ਹੈ, ਮੈਦੇ ਨੂੰ ਤਾਂ ਆਪਾਂ ਕਿਚਨ ਚੋਂ ਕਿੱਕ ਕੀਤਾ ਹੋਇਆ, ਸਾਡੀ ਕਿਚਨ 'ਚ ਮੈਦਾ ਯੂਜ਼ ਨਹੀਂ ਹੁੰਦਾ। ਮੋਮੋਜ਼ ਮਲਟੀਗ੍ਰੇਨ ਹੈ, ਪੀਜ਼ਾ ਸਟਫ ਗਾਰਲਿਕ ਬ੍ਰੈਡ ਤੁਹਾਨੂੰ ਆਟੇ ਦੀ ਪਿਓਰ ਮਿਲੂਗੀ, ਠੀਕ ਹੈ। ਬਾਕੀ ਫਾਸਟ ਫੂਡ ਜੋ ਬੱਚੇ ਅੱਜ ਕੱਲ੍ਹ ਲਾਈਕ ਕਰਦੇ, ਸਭ ਨੂੰ ਇੱਕ ਹੈਲਦੀ ਵੇ 'ਚ ਆਪਾਂ ਤਿਆਰ ਕਰ ਲਈਦਾ। ਇਹ ਚੀਜ਼
ਤਾਂ ਮਤਲਬ ਤੁਸੀਂ ਇੱਕ ਗੱਲ ਕਹਿ ਸਕਦੇ ਹੋ ਕਿ ਜਿੱਦਾਂ ਕਿ ਲੋਕ ਬਾਹਰ ਜਾਂਦੇ ਆ, ਤੁਸੀਂ ਬਾਹਰ ਵਾਲਾ ਇੱਥੇ ਹੀ ਮਾਹੌਲ ਬਣਾ ਰੱਖਿਆ, punjab 'ਚ ਹੀ ਕੈਨੇਡਾ ਬਣਾ ਰੱਖਿਆ।
ਸਾਡੇ ਲਈ ਤਾਂ ਇੱਥੇ ਹੀ ਸਭ ਕੁਛ ਹੈ ਜੀ, ਇਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਹੈਗੀ, ਠੀਕ ਹੈ ਨਾ। ਜੋ ਗੁਰੂ ਘਰ ਦੇ ਦਰਸ਼ਨ ਕਰਨ 'ਚ ਜੋ ਆਨੰਦ ਹੈਗਾ ਆ, ਤੁਸੀਂ ਚਲੇ ਜਾਂਦੇ ਹੋ, ਬਾਹਰ ਜਾਂਦੇ ਹੋ, ਤਿੰਨ ਤਿੰਨ ਚਾਰ ਚਾਰ ਸਾਲ ਪਹਿਲੇ ਤੋਂ ਗੇੜਾ ਨਹੀਂ ਲੱਗਦਾ, ਠੀਕ ਹੈ, ਆਪਾਂ ਗੁਰੂ ਘਰਾਂ ਤੋਂ ਹੀ ਵਾਂਝੇ ਹੋ ਜੀਦਾ, ਠੀਕ ਹੈ। ਜੋ ਮਹਾਰਾਜ ਦੀਆਂ ਅਸੀਸਾਂ ਆ, ਜੋ ਮਹਾਰਾਜ ਨੇ ਇੰਨੇ ਵਰ ਬਖਸ਼ੇ ਹੋਏ ਆ, ਉਹ ਤੁਸੀਂ ਕਿੱਦਾਂ ਲਓਗੇ? ਦਰਸ਼ਨ ਕਰੋਗੇ, ਉੱਥੇ ਜਾ ਕੇ ਮੱਥੇ ਟੇਕੋਗੇ, ਡੰਡੌਤਾ ਕਰੋਗੇ, ਤਾਂ ਹੀ ਗੁਰੂ ਸਾਹਿਬ ਦੇ ਦਿੱਤੇ ਹੋਏ ਵਰ ਲਵਾਂਗੇ ਨਾ, ਠੀਕ ਹੈ ਨਾ। ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਕੋਈ ਲਾਭ ਨਹੀਂ ਹੈਗਾ। ਥੋੜ੍ਹੀ ਖਾਓ, ਇੱਥੇ ਖਾਓ, ਇੱਥੇ ਖੁਸ਼ ਰਹੋ, ਇੱਥੇ ਸੰਤੁਸ਼ਟ ਹੋਵੋ, ਠੀਕ ਹੈ ਨਾ।
ਮੈਮ, ਜਿਵੇਂ ਕਿ ਡਿਫਰੈਂਟ ਬਣਾਉਣੇ ਹੋ ਤੁਸੀਂ, ਤਾਂ ਲੋਕਾਂ ਦਾ ਕੀ ਰਿਸਪੌਂਸ ਆ ਤੁਹਾਨੂੰ?
ਡਿਫਰੈਂਟ ਚੀਜ਼ ਜਿਹੜੀ ਬਣਾਉਂਦੇ ਆਪਾਂ,
ਹਾਂਜੀ, ਕਸਟਮਰਸ ਦਾ ਕੀ ਰਿਸਪੌਂਸ ਆਉਂਦਾ?
ਜਿਹੜੀ ਤਾਂ ਮਤਲਬ ਬੱਚਿਆਂ ਵਾਲੀ ਜਨਰੇਸ਼ਨ ਆ, ਕਹਿ ਲਓ ਕਿ ਦਸ ਕੁ ਸਾਲ ਤੋਂ ਨੀਚੇ ਆ ਜਿਹੜੇ ਬੱਚੇ, ਉਹਨਾਂ ਨੂੰ ਇੱਕ ਦੋ ਵਾਰ ਟੇਸਟ ਬਿਲਡ ਕਰਾਉਣਾ ਪੈਂਦਾ ਉਹਨਾਂ ਦਾ, ਉਹਨਾਂ ਨੂੰ ਇਸ ਚੀਜ਼ ਲਈ, ਕਿਉਂਕਿ ਇੱਕ ਦੋ ਕਸਟਮਰ ਇੱਦਾਂ ਦੇ ਸੀ ਸਾਡੇ ਕੋਲ ਬੱਚੇ ਆਏ ਜਿਹੜੇ ਕਹਿੰਦੇ ਸੀ ਜੀ ਨਹੀਂ ਜੀ, ਸਾਨੂੰ ਮੈਦੇ ਦਾ ਹੀ ਖਵਾਓ, ਅਸੀਂ ਆਟੇ ਦਾ ਨਹੀਂ ਖਾਣਾ। ਅਤੇ ਬਟ ਅਸੀਂ ਆਪਣੀ ਜਗ੍ਹਾ 'ਤੇ ਹੀ ਖੜ੍ਹੇ ਰਹੇ ਵੀ ਅਸੀਂ ਆਟੇ ਦਾ ਹੀ ਖਵਾਉਣਾ ਹੈ ਜੀ, ਅਸੀਂ ਤੁਹਾਨੂੰ ਹੈਲਦੀ ਆਪਸ਼ਨ ਹੀ ਦੇਣੀ ਹੈ। ਅਤੇ ਹੌਲੀ ਹੌਲੀ ਉਹ ਵੀ ਸਾਡੇ ਨਾਲ ਮਤਲਬ ਰੂਟੀਨ 'ਚ ਹੀ। ਕਈ ਪੇਰੈਂਟਸ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਇਹ ਇੰਨੀ ਕੁ ਖੁਸ਼ੀ ਹੁੰਦੀ ਹੈ ਇੱਥੇ ਲਿਆਉਂਦੇ ਆ। ਹੁਣ ਤਾਂ ਜਦੋਂ ਦੀਆਂ ਇੰਟਰਵਿਊਜ਼ ਹੋਣ ਲੱਗੀਆਂ, ਇੰਨੀ ਮਨ ਨੂੰ ਖੁਸ਼ੀ ਹੁੰਦੀ ਹੈ ਨਾ ਕਿ ਫਿਫਟੀਜ਼ ਤੋਂ ਅਬਵ ਵਾਲੇ ਕਪਲਸ ਵੀ ਆਉਣ ਲੱਗ ਗਏ ਅਤੇ ਉਹ ਵੀ ਆ ਕੇ ਕਹਿੰਦੇ ਆ ਕਿ ਸਾਨੂੰ ਕੋਈ ਮਤਲਬ ਗਰਜ ਨਹੀਂ ਫੀਲ ਹੋਇਆ ਜਾਂ ਸਾਨੂੰ ਇੱਦਾਂ ਪਛਤਾਵਾ ਨਹੀਂ ਹੋਊਗਾ ਖਾ ਕੇ, ਸਾਨੂੰ ਵਧੀਆ ਹੀ ਲੱਗ ਰਿਹਾ। ਇਹ ਚੀਜ਼ ਹੈ।
ਤਾਂ ਸਾਡੇ ਦਰਸ਼ਕਾਂ ਨੂੰ ਕੀ ਐਂਡ ਤੇ ਮੈਸੇਜ ਦੇਣਾ ਚਾਹੋਗੇ, ਬਾਹਰ ਜਾਣ ਪਿੱਛੇ ਜਾਂ ਇੱਥੇ ਰਹਿਣ ਪਿੱਛੇ ਜਾਂ ਖਾਣੇ ਪਿੱਛੇ ਜਾਂ ਸਿੱਖੀ ਪਿੱਛੇ?
ਅੱਛਾ ਜੀ, ਠੀਕ ਹੈ, ਇਹ ਵੀ ਗੱਲ ਮੈਸੇਜ ਵਾਲਾ ਇੱਦਾਂ ਆ ਜੀ ਕਿ ਮਿੱਟੀ ਨਾਲ ਜੁੜੋ, ਆਪਣੇ ਪੰਜਾਬ ਨੂੰ ਆਬਾਦ ਕਰੋ, ਇੱਥੇ ਬਹੁਤ ਕੁਛ ਹੈਗਾ ਆ, ਆਪਣੇ ਆਈਡੀਆਜ਼ ਜਨਰੇਟ ਕਰੋ। ਇਕੱਲੇ ਟਰੱਕ ਚਲਾ ਕੇ ਵੀ ਬਾਹਰ ਡਾਲਰ ਕਮਾਣੇ ਆ ਤਾਂ ਕਮਾ ਲਓ, ਠੀਕ ਆ, ਤੁਸੀਂ ਨਹੀਂ ਮਨਾ ਤੁਹਾਨੂੰ, ਪਰ ਮੁੜ ਕੇ ਇੱਥੇ ਆ ਜਾਓ, ਕਮਾ ਕੇ ਉਰੇ ਆ ਕੇ ਇੱਥੇ ਐਸਟੈਬਲਿਸ਼ ਕਰੋ, ਆਪਣੇ ਭਰਾਵਾਂ ਨੂੰ ਨਾਲ ਖੜੋ, ਯਾਰਾਂ ਦੋਸਤਾਂ ਦੀਆਂ ਬਾਹਾਂ ਫੜੋ, ਉਹਨਾਂ ਨੂੰ ਬਿਲਡ ਕਰੋ। ਅਤੇ ਖਾਣੇ ਦੀ ਤਾਂ ਗੱਲ ਇਹ ਆ ਕਿ ਖਾਣਾ ਦਾ ਕਿੱਤਾ ਜਿਹੜਾ ਨਾ, ਜਿਹੜੇ ਗਲਤ ਵੀ ਖਵਾਉਂਦੇ ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਪਰਮਾਤਮਾ ਨਾਲ ਜੁੜਿਆ ਹੋਇਆ ਕਿੱਤਾ ਆ। ਪਰਮਾਤਮਾ ਸਭ ਤੋਂ ਪਹਿਲਾਂ ਢਿੱਡ ਦੀ ਢਿੱਡ ਦਾ ਜੁਗਾੜ ਕਰਕੇ ਭੇਜਦਾ। ਜੇ ਬੱਚਾ ਜੰਮਦਾ, ਉਹਨੂੰ ਰੋਂਦੇ ਨੂੰ ਉਸੇ ਵੇਲੇ ਦੁੱਧ ਚਾਹੀਦਾ ਜੰਮਦੇ ਨੂੰ, ਅਤੇ ਜੰਮਦੇ ਸਾਰ ਹੀ ਜਿਹੜੀ ਚੀਜ਼ ਤੁਹਾਨੂੰ ਪਹਿਲੀ ਮੂੰਹ 'ਚ ਪਾਉਣੀ ਆ, ਤੁਸੀਂ ਭੋਜਨ ਪਾਉਣਾ ਆ, ਅਤੇ ਪਰਮਾਤਮਾ ਨੇ ਇਸੇ ਲਈ ਰੱਖਿਆ ਕਿ ਜੇ ਭੋਜਨ ਨਾ ਹੋਵੇ ਨਾ ਤਾਂ ਤੁਸੀਂ ਰੱਬ ਨੂੰ ਯਾਦ ਹੀ ਨਾ ਕਰੋ। ਜੇ ਤੁਹਾਨੂੰ ਖਾਣ ਦੀ ਲੋੜ ਨਹੀਂ ਤਾਂ ਤੁਹਾਨੂੰ ਰੱਬ ਨੂੰ ਵੀ ਯਾਦ ਕਰਨ ਦੀ ਲੋੜ ਨਹੀਂ। ਤੇ ਉਹਨੇ ਰੱਖਿਆ ਹੀ ਇਸੇ ਕਰਕੇ ਆ ਤੁਹਾਨੂੰ ਤਿੰਨ ਟਾਈਮ ਦੀ ਰੋਟੀ 'ਤੇ ਜਾਂ ਦੋ ਟਾਈਮ ਦੀ ਰੋਟੀ 'ਤੇ ਵੀ ਬੰਦਾ ਮੈਨੂੰ ਯਾਦ ਕਰੇ। ਅਤੇ ਜੇ ਤੁਸੀਂ ਇਸ ਕਿੱਤੇ 'ਚ ਜੁੜਨਾ ਆ ਤਾਂ ਪ੍ਰੋਫੈਸ਼ਨਲੀ ਸੁੱਚਮ ਦੇ ਨਾਲ ਜੁੜੋ ਅਤੇ ਸ਼ੁੱਧ ਚੀਜ਼ ਖਵਾਓ। ਅੱਗੇ ਜਾ ਕੇ ਸਗੋਂ ਮੈਂ ਵੀਡੀਓਜ਼ ਮੇਰੀਆਂ ਆਉਣਗੀਆਂ, ਮੈਂ ਆਪ ਹੀ ਬਣਾਉਣਾ, ਮੇਰਾ ਚੈਨਲ ਵੀ ਹੈਗਾ YouTube 'ਤੇ, ਤੁਸੀਂ ਜਾਪ ਕੌਰ ਲਿਖੋਗੇ, ਜੇ ਡਬਲ ਏ ਪੀ ਜਾਪ ਕੌਰ, ਅਤੇ ਸਾਡੇ ਦੋਨੋਂ ਚੈਨਲ ਨਿਕਲ ਆਉਣਗੇ। ਅਤੇ ਅੱਗੇ ਜਾ ਕੇ ਮੈਂ ਐਕਸਪੋਜ਼ ਕਰਨਾ ਆ ਕਿ ਕਿੱਦਾਂ ਮਲਟੀਨੈਸ਼ਨਲ ਕੰਪਨੀਜ਼ ਜਿਹੜੀਆਂ ਨੇ ਉਹ ਤੁਹਾਨੂੰ ਜ਼ਹਿਰ ਖਵਾ ਰਹੀਆਂ ਨੇ ਫਾਸਟ ਫੂਡ ਦੇ ਨਾਮ 'ਤੇ, ਕਿਉਂਕਿ ਜਿੰਨੀਆਂ ਵੀ ਸੌਸਿਸ ਨੇ ਉਹ ਸਾਰੀ ਆਇਲ ਬੇਸਡ ਨੇ, ਅਤੇ ਇਸੇ ਲਈ ਅੱਜ ਕੱਲ੍ਹ ਬੱਚੇ ਤੁਸੀਂ ਦੇਖ ਰਹੇ ਹੋ ਕਿ ਇਮਿਊਨਿਟੀ ਉਹਨਾਂ ਦੀ ਘਟੀ ਹੋਈ ਹੈ। ਅਤੇ ਉਹੀ ਚੀਜ਼ ਆਪਾਂ ਆਪਾਂ ਤਾਂ ਚਲੋ ਕੋਸ਼ਿਸ਼ ਕੀਤੀ ਆ ਕਿ ਹੈਲਦੀ ਦਈਏ, ਸਾਫ਼ ਸਹੀਏ, ਸੁੱਚਮ ਨਾਲ ਬਣਾ ਕੇ ਚੀਜ਼ ਦਈਏ, ਅਤੇ ਇਹੋ ਜਿਹੀ ਚੀਜ਼ ਦਈਏ ਕਿ ਜਿਹਨੂੰ ਖਾ ਕੇ ਅਗਲਾ ਖੁਸ਼ ਹੋਵੇ। ਹੁਣ ਵੀ ਜਿਹੜੇ ਸਾਡੇ ਇੱਥੇ ਕਸਟਮਰ ਬੱਚੇ ਬੈਠੇ ਨੇ, ਪਿੱਛੇ ਬੈਠੇ ਨੇ, ਉਹ ਰਿਪੀਟ ਕਸਟਮਰਸ ਨੇ ਸਾਡੇ। ਜਿਹੜਾ ਸਾਡਾ ਕਸਟਮਰ ਉਹ ਸਾਡਾ ਪੱਕਾ ਆ, ਕਿਉਂਕਿ ਉਹਨੂੰ ਪਤਾ ਕਿ ਸ਼ੁੱਧ ਚੀਜ਼ ਇੱਥੇ ਹੀ ਮਿਲਣੀ ਆ। ਖਾਲਸਾ ਆ ਅਤੇ ਖਾਲਸ ਹੀ ਚੀਜ਼ ਖਵਾਊਗਾ, ਠੀਕ ਹੈ ਨਾ। ਅਤੇ ਬਸ ਇਹੀ ਆ ਜੀ ਮੈਸੇਜ ਤੁਹਾਡੇ ਲਈ ਸਾਰਿਆਂ ਲਈ ਇਹੀ ਆ ਕਿ ਉਰੇ ਨਾਲ ਦੀ ਰੀਸ ਨਹੀਂ, ਇੱਥੇ ਦੇ ਨਾਲ ਦੀ ਰੀਸ ਨਹੀਂ। ਨਾਲੇ ਤਾਂ ਆਪਣੀ ਜੜ੍ਹਾਂ ਨਾਲ ਜੁੜੇ ਰਹਿੰਦੇ ਹੋ, ਨਾਲੇ ਤੁਹਾਡੇ ਬੱਚੇ ਤੁਹਾਡੇ ਬਣ ਕੇ ਰਹਿੰਦੇ ਨੇ। ਬਾਹਰ ਜਾ ਕੇ ਤਾਂ ਤੁਹਾਡੇ ਬੱਚੇ ਹੀ ਤੁਹਾਡੇ ਨਹੀਂ ਰਹਿੰਦੇ, ਤੁਸੀਂ ਉੱਧਰਲੇ ਕਲਚਰ 'ਚ ਵੱਡੇ ਕਰ ਲਏ, ਹੁਣ ਤਾਂ ਮੇਰੀਆਂ ਕਿੰਨੀਆਂ ਇੰਟਰਵਿਊਜ਼ ਹੋ ਚੁੱਕੀਆਂ, ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹੜੀ ਨਵੀਂ ਗੱਲ ਹੋਰ ਕਵਾਂ ਜਾਂ ਨਾ ਕਵਾਂ। ਪਰ ਕਈ ਜਿਹੜੇ ਨੁਕਤਾਚੀਨੀ ਕਰਨ ਵਾਲੇ ਆ ਵੀ ਇਹ ਤਾਂ ਬਾਹਰ ਛੱਡ ਆਇਆ, ਇਹਦੀ ਸੈਟਿੰਗ ਨਹੀਂ ਹੋਈ ਹੋਣੀ, ਜਾਂ ਇਹ ਪੈਸੇ ਬਹੁਤ ਜੋੜ ਲਿਆਇਆ ਹੋਣਾ, ਜਾਂ ਇੱਦਾਂ ਸਮਥਿੰਗ ਲਾਈਕ that, ਬਹੁਤ ਕੁਛ ਕਹਿੰਦੇ ਆ। ਹੁਣ ਅਸੀਂ ਜਵਾਬ ਦੇ ਦਿੰਦੇ ਹਾਂ ਜਿਹਦਾ ਦੇਣਾ ਹੋਵੇ। ਪਰ ਗੱਲ ਇਹੀ ਆ ਕਿ ਇੱਥੇ ਰਹੋਗੇ, ਆਪਣੀ ਮਿੱਟੀ 'ਚ ਰਹੋਗੇ ਤਾਂ ਆਪਣੇ ਨਿਆਣੇ ਆਪਣੇ ਬਣਾ ਕੇ ਰੱਖੋਗੇ। ਅਸਲੀ ਕਮਾਈ ਤੁਹਾਡੇ ਨਿਆਣੇ ਨੇ। ਅਤੇ ਭੋਜਨ ਸੰਬੰਧੀ ਇਹੀ ਗੱਲ ਆ ਕਿ ਖਾਲਸ ਚੀਜ਼ ਖਵਾਓ, ਖਾਓ ਅਤੇ ਚੰਗਾ ਇੱਕ ਮਾਹੌਲ ਸਿਰਜੋ ਇੱਥੇ ਤੁਸੀਂ ਪੰਜਾਬ ਦੇ ਵਿੱਚ ਨਾ।
ਤਾਂ ਅਸੀਂ ਗੱਲਬਾਤ ਕੀਤੀ ਸਿੱਖ ਫੈਮਿਲੀ ਨਾਲ ਕਿ ਕਿਸ ਤਰ੍ਹਾਂ ਉਹ ਪੰਜਾ ਬਾਹਰ ਛੱਡ ਕੇ ਪੰਜਾਬ ਦੇ ਵਿੱਚ ਆ ਕੇ ਵਧੀਆ ਜੀਵਨ ਬਤੀਤ ਕਰ ਰਹੇ ਆ, ਤੇ ਉਹਨਾਂ ਨੇ ਕਾਫੀ ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਉਹ ਵਧੀਆ ਤੱਤ ਵਾ- ਵਾਲਾ ਖਾਣਾ ਹੈ ਜਿਹੜਾ ਉਹ ਬੱਚਿਆਂ ਨੂੰ, ਜੋ ਆਪਣੇ ਬੱਚਿਆਂ ਨੂੰ ਖਵਾਉਂਦੇ ਆ, ਉਹ ਲੋਕਾਂ ਨੂੰ ਖਵਾਉਂਦੇ ਆ। ਤਾਂ ਤੁਹਾਨੂੰ ਕਿਵੇਂ ਦਾ ਲੱਗਿਆ ਇਹਨਾਂ ਦਾ ਕੰਮ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline. ਮੈਂ ਇੰਦਰ ਸਿੱਧੂ, ਕੈਮਰਾ ਪਰਸਨ ਕਰਨ ਕੁਮਾਰ ਦੇ ਨਾਲ।